ਸਾਡਾ ਹਰੀਕੇ, ਜਿੱਥੇ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਆ, ਉੱਥੇ ਜਾ ਕੇ ਪਾਣੀ ਦਾ ਵਹਾਅ ਜਿਹੜਾ ਆ ਉਹ ਬਹੁਤ ਜ਼ਿਆਦਾ ਵੱਧ ਜਾਂਦਾ। ਸਾਡਾ ਇਹ ਇਲਾਕਾ ਸਾਰਾ ਹੀ ਅ, ਖਾਸ ਤੌਰ ਤੇ ਪੱਟੀ ਹਲਕੇ ਦਾ ਤੇ ਹੜ੍ਹ ਦੀ ਮਾਰ ਹੇਠ ਆ ਗਿਆ ਆ। ਮੁੱਠਿਆਂ ਵਾਲੀ ਪਿੰਡ ਦੇ ਵਿੱਚ ਵੀ ਕਾਫੀ ਪਾਣੀ ਨੇ ਮਾਰ ਕੀਤੀ ਆ। ਪਿੱਛੇ ਅਸੀਂ ਦੇਖਦੇ ਆ ਰਹੇ ਆ ਕੋਈ ਦਸ ਪੰਦਰਾਂ ਥਾਵਾਂ ਦੇ ਉੱਤੇ ਜਿੱਥੇ ਬੰਨ ਟੁੱਟੇ ਨੇ, ਉੱਥੇ ਸੰਗਤ, ਪਿੰਡ ਦੇ ਲੋਕ ਸਾਰੇ ਹੀ ਰਲ ਮਿਲ ਕੇ ਪ੍ਰਸ਼ਾਸਨ ਅ, ਜਿਹੜਾ ਆ ਉਹ ਰੋਕਣ ਦੇ ਉੱਤੇ ਲੱਗਿਆ ਹੋਇਆ। ਕੱਲ ਪਰਸੋਂ ਨਾਲੋਂ ਦੇਖ ਲਈਏ ਤੇ ਪਾਣੀ ਦਾ ਲੈਵਲ ਹੋਰ ਜ਼ਿਆਦਾ ਉੱਚਾ ਜਿਹੜਾ ਹੋ ਗਿਆ, ਤਿੰਨ ਚਾਰ ਫੁੱਟ ਪਾਣੀ ਦਾ ਲੈਵਲ ਹੋਰ ਵੱਧ ਗਿਆ। ਅਸੀਂ ਹਰ ਅ, ਸੰਭਵ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੀ ਜ਼ਿੰਮੇਵਾਰੀ ਲਾਈ ਹੋਈ ਹੈ ਕਿ ਅਸੀਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਏ। ਪਿੱਛੇ ਅਸੀਂ ਅ, ਇੱਕ ਜਗ੍ਹਾ ਰੁਕੇ ਸੀਗੇ, ਲੋਕਾਂ ਦੇ ਜਜ਼ਬਾਤ ਜੁੜੇ ਹੁੰਦੇ ਨੇ ਘਰਾਂ ਦੇ ਨਾਲ, ਉੱਥੇ ਰਹੇ ਆ ਇੰਨੇ ਲੰਬੇ ਸਮੇਂ ਤੋਂ। ਸੋ ਕੋਸ਼ਿਸ਼ ਕਰ ਰਹੇ ਨੇ ਉਹ ਵੀ ਵੀ ਸ਼ਾਇਦ ਇਹ ਕੁਦਰਤ ਦੀ ਕਰੋਪੀ ਘਟ ਜੇ, ਬਾਰਿਸ਼ ਹਟ ਜੇ, ਪਾਣੀ ਆਉਣਾ ਘਟ ਜੇ ਤੇ ਅਸੀਂ ਆਪਣੇ ਥਾਂ ਤੇ ਹੀ, ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਹੀ ਸੈਟਲ ਰਹੀਏ।